ਨਹੀਂ, ਅਸੀਂ ਨਹੀਂ ਲਾ ਰਹੇ ਚਿੱਪ ਵਾਲੇ ਮੀਟਰ ਜੀ। ਕਿਤੇ ਚਿੱਪ ਵਾਲੇ ਮੀਟਰ ਨਹੀਂ ਲਾ ਰਹੇ, ਪ੍ਰੀਪੇਡ ਮੀਟਰ ਨਹੀਂ ਲਾ ਰਹੇ ਅਸੀਂ। ਉਹ ਤਾਂ ਨਵੀਂ ਟੈਕਨੀਕ ਦੇ ਸਮਾਰਟ ਮੀਟਰ ਨੇ, ਪਰ ਅਸੀਂ ਪ੍ਰੀਪੇਡ ਮੀਟਰ ਪੰਜਾਬ 'ਚ ਕਿਤੇ ਨਹੀਂ ਲਾ ਰਹੇ।
ਤੁਸੀਂ Chakde TV ਦੇਖ ਰਹੇ ਹੋ, ਮੈਂ ਹਾਂ ਗੁਰਵਿੰਦਰ ਸਿੰਘ। ਪੰਜਾਬ ਦੇ ਵਿੱਚ ਪ੍ਰੀਪੇਡ ਇਲੈਕਟ੍ਰਿਕ ਮੀਟਰ ਨਹੀਂ ਲੱਗਣਗੇ। ਜੀ ਹਾਂ, ਵੱਡੀ ਖੁਸ਼ਖਬਰੀ ਪੰਜਾਬੀਆਂ ਨੂੰ ਉਸ ਵੇਲੇ ਮਿਲੀ ਜਦੋਂ ਕਹਿ ਸਕਦੇ ਆ ਕਿ ਮੰਤਰੀ ਧਾਲੀਵਾਲ ਵੱਲੋਂ ਮੀਡੀਆ ਨੂੰ ਸੰਬੋਧਨ ਕੀਤਾ ਜਾ ਰਿਹਾ ਸੀ। ਕੁਲਦੀਪ ਸਿੰਘ ਧਾਲੀਵਾਲ ਤੋਂ ਇੱਕ ਸਵਾਲ ਕੀਤਾ ਗਿਆ ਤੇ ਸਵਾਲ ਦੇ ਜਵਾਬ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਨੇ ਬਿਲਕੁਲ ਸਾਫ਼ ਤੇ ਕਲੀਅਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਸਮਾਰਟ ਮੀਟਰ ਜ਼ਰੂਰ ਇੰਸਟਾਲ ਕੀਤੇ ਜਾਣਗੇ, ਪਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਪੰਜਾਬ ਦੇ ਵਿੱਚ ਪ੍ਰੀਪੇਡ ਮੀਟਰ ਨਹੀਂ ਲਗਾਇਆ ਜਾਣਾ, ਜਿਸ ਦੇ ਨਾਲ ਹੁਣ ਪੰਜਾਬੀਆਂ ਨੇ ਰਾਹਤ ਦੀ ਸਾਹ ਲਈ ਹੈ। ਤੁਹਾਨੂੰ ਦੱਸ ਦਿੰਨੇ, ਗਾਹੇ ਬਗਾਹੇ ਖਬਰਾਂ ਆਉਂਦੀਆਂ ਸੀਗੀਆਂ, ਕਿਸੇ ਪਿੰਡ ਵਿੱਚ ਪ੍ਰੀਪੇਡ ਮੀਟਰ ਲਾਉਣ ਵਾਸਤੇ ਬਿਜਲੀ ਵਿਭਾਗ ਦੇ ਕਰਮਚਾਰੀ ਪਹੁੰਚੇ, ਉਸ ਤੋਂ ਬਾਅਦ ਉੱਥੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਸੀਗੀਆਂ, ਉਹਨੂੰ ਘੇਰ ਲੈਂਦੀਆਂ ਸੀਗੀਆਂ। ਅਜਿਹੀਆਂ ਖਬਰਾਂ ਜਿਹੜੀਆਂ ਉਹ ਆਏ ਦਿਨ ਆਉਂਦੀਆਂ ਸੀਗੀਆਂ। ਪਰ ਹੁਣ ਇਸ ਸਭ ਦੇ ਵਿਚਾਲੇ ਜੋ ਕੁਲਦੀਪ ਸਿੰਘ ਧਾਲੀਵਾਲ ਦੀ ਸਟੇਟਮੈਂਟ ਆਈ ਹੈ, ਉਸ ਦੇ ਨਾਲ ਸਭ ਕੁਝ ਸਾਫ਼ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਕੀ ਕੁਝ ਕਿਹਾ ਮੰਤਰੀ ਧਾਲੀਵਾਲ ਨੇ, ਦੇਖੋ।
ਨਹੀਂ, ਅਸੀਂ ਨਹੀਂ ਲਾ ਰਹੇ ਚਿੱਪ ਵਾਲੇ ਮੀਟਰ ਜੀ। ਕਿਤੇ ਚਿੱਪ ਵਾਲੇ ਮੀਟਰ ਨਹੀਂ ਲਾ ਰਹੇ, ਪ੍ਰੀਪੇਡ ਮੀਟਰ ਨਹੀਂ ਲਾ ਰਹੇ ਅਸੀਂ। ਉਹ ਤਾਂ ਨਵੀਂ ਟੈਕਨੀਕ ਦੇ ਸਮਾਰਟ ਮੀਟਰ ਨੇ, ਪਰ ਅਸੀਂ ਪ੍ਰੀਪੇਡ ਮੀਟਰ ਪੰਜਾਬ 'ਚ ਕਿਤੇ ਨਹੀਂ ਲਾ ਰਹੇ।